ਦੀਪ, ਰੋਟੀ ਲੈ ਕੇ ਆ, ਭੁੱਖ ਬੜੀ ਲੱਗੀ ਆ।
ਹਾਂਜੀ, ਲੈ ਕੇ ਆਉਣੀ ਆ।
ਨਿੱਕਿਆ ਭਾਈ ਘਰੇ ਆ।
ਆਉਣਾ ਕਾਮਰੇਡਾ, ਆਉਣਾ। ਹਾਂਜੀ, ਕਿਵੇਂ ਆਏ ਸੀ?
ਨਿੱਕਿਆ, ਅਸੀਂ ਫੰਡ ਇਕੱਠਾ ਕਰਦੇ ਆ ਲੋਕ ਭਲਾਈ ਦੇ ਕੰਮਾਂ ਵਾਸਤੇ।
ਫੰਡ?
ਹਾਂ, ਫੰਡ, ਲੋੜ ਪੈਣ ਤੇ ਕਿਸੇ ਜ਼ਰੂਰਤਮੰਦ ਦੇ ਕੰਮ ਆ ਸਕੇ। ਅਸੀਂ ਤਾਂ ਲੋਕ ਸੇਵਾ ਹੀ ਕਰਦੇ ਆ।
ਦੇਖੋ ਜੀ, ਅਸੀਂ ਬੰਦ ਦੀ ਸੇਵਾ ਤਾਂ ਕਰ ਚੁੱਕੇ ਹਾਂ, ਮੰਦਰ ਨੂੰ ਵੀ, ਮਸਜਿਦ ਨੂੰ ਵੀ ਤੇ ਗੁਰਦੁਆਰਾ ਸਾਹਿਬ ਨੂੰ ਵੀ।
ਨਿੱਕਿਆ, ਆ ਤੇ ਵਧੀਆ ਗੱਲ ਆ ਜਿਹੜਾ ਤੂੰ ਧਰਮ ਦੇ ਨਾਂ ਤੇ ਦਾਨ ਪੁੰਨ ਕਰ ਰਿਹਾ ਹੈ, ਪਰ ਲੋਕ ਭਲਾਈ ਦੇ ਕੰਮਾਂ ਵਾਸਤੇ ਵੀ ਜ਼ਰੂਰੀ ਏ।
ਦੇਖੋ ਜੀ, ਅਸੀਂ ਤਾਂ ਧਾਰਮਿਕ ਬੰਦੇ ਆ, ਇਹਨਾਂ ਫਾਲਤੂ ਕੰਮਾਂ ਲਈ ਸਾਡੇ ਕੋਲ ਪੈਸੇ ਹੈ ਨਹੀਂ। ਸਾਨੂੰ ਮਾਫ ਕਰੋ, ਜਾਓ ਇੱਥੋਂ।
ਚਲੋ ਕੋਈ ਨਹੀਂ ਨਿੱਕਿਆ, ਧੰਨਵਾਦ ਤੇਰਾ। ਚਲੋ ਮੁੰਡਿਓ।
ਕੀ ਕਹਿੰਦੇ ਸੀ ਇਹ?
ਫੰਡ ਦੇ ਨਾਂ ਤੇ ਲੋਕਾਂ ਦੀਆਂ ਜੇਬਾਂ ਕੱਟਦੇ ਫਿਰਦੇ ਆ, ਪੈਸੇ ਇਕੱਠੇ ਕਰੀ ਜਾਂਦੇ ਆ ਵਿਹਲੇ।
ਹੋਰ ਇਹਨਾਂ ਨੂੰ ਕੌਣ ਦੇਵੇ ਢਾਵੇਂ, ਵੱਡੇ ਸਮਾਜ ਸੇਵੀ।
ਹੋਰ ਯਾਰ, ਇਹਨਾਂ ਨੇ ਤਾਂ ਰੋਟੀ ਖਾਣੀ ਦੁੱਭਰ ਕਰ।
ਹਾਂ ਵੀ ਪਿੰਡ ਵਾਲਿਓ, ਹੁਣ ਆਪਾਂ ਕੀ ਫੈਸਲਾ ਕਰੀਏ?
ਸਰਪੰਚ ਸਾਹਿਬ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਪੰਚਾਇਤੀ ਪਿੰਡ ਦੀ ਸਾਂਝੀ ਜਗ੍ਹਾ ਹੁੰਦੀ ਹੈ। ਇਸ ਜਗ੍ਹਾ ਉੱਤੇ ਹਸਪੀਟਲ ਬਣਨਾ ਚਾਹੀਦਾ ਹੈ ਕਿ ਲੋੜਵੰਦ ਗਰੀਬਾਂ ਦਾ ਮੁਫਤ ਇਲਾਜ ਹੋ ਸਕੇ।
ਨਹੀਂ, ਇਸ ਜਗ੍ਹਾ ਤੇ ਮੰਦਿਰ ਹੀ ਬਣੂਗਾ, ਕਿਉਂਕਿ ਧਰਮ ਸਭ ਤੋਂ ਵੱਡਾ ਹੁੰਦਾ ਏ।
ਨਹੀਂ ਨਹੀਂ, ਸਭ ਤੋਂ ਵੱਡਾ ਧਰਮ ਸਾਡਾ ਹੈ, ਮਸੀਤ ਹੀ ਬਣੂਗੀ ਇੱਥੇ। ਕਿਉਂ ਸਰਪੰਚ ਸਾਹਿਬ, ਮਸੀਤ ਹੀ ਬਣਨੀ ਚਾਹੀਦੀ ਹੈ ਇੱਥੇ।
ਨਹੀਂ ਨਹੀਂ, ਸਿੱਖ ਧਰਮ ਹੀ ਸਭ ਤੋਂ ਵੱਡਾ ਹੈ, ਇੱਥੇ ਗੁਰਦੁਆਰਾ ਹੀ ਬਣਨਾ ਚਾਹੀਦਾ ਹੈ।
ਗੱਲ ਸੁਣੋ, ਸਭ ਤੋਂ ਵੱਡੀ ਹੈ ਇਨਸਾਨੀਅਤ। ਤੁਸੀਂ ਇੱਥੇ ਹਸਪਤਾਲ ਬਣਾਓ ਕਿ ਲੋਕਾਂ ਦਾ ਭਲਾ ਹੋ ਸਕੇ।
ਚੁੱਪ ਕਰੋ ਕਾਮਰੇਡਾ, ਇੱਥੇ ਕੋਈ ਹਸਪੀਟਲ ਨਹੀਂ ਬਣਦਾ। ਤੂੰ ਆਪਣੇ ਲੋਕ ਭਲਾਈ ਦੇ ਕੰਮ ਆਪਦੇ ਕੋਲੇ ਰੱਖ। ਜੋ ਫੈਸਲਾ ਪੰਚਾਇਤ ਕਰੂ ਇੱਥੇ ਉਹੀ ਹੋਊ। ਤੁਰਦਾ ਲੱਗ ਇੱਥੋਂ।
ਸਾਹਿਬ, ਇੱਥੇ ਮੰਦਿਰ ਹੀ ਬਣਨਾ ਚਾਹੀਦਾ।
ਨਹੀਂ ਨਹੀਂ, ਮਸੀਤ ਬਣੂਗੀ।
ਨਹੀਂ, ਸਰਪੰਚ ਸਾਹਿਬ, ਮੰਦਿਰ ਹੀ ਬਣਨਾ ਚਾਹੀਦਾ।
ਦੀਪ, ਮੈਂ ਚੱਲਿਆ।
ਜੀ, ਇੱਕ ਮਿੰਟ ਗੱਲ ਸੁਣੋ ਜੇ। ਕਿੱਥੇ ਚੱਲੇ ਹੋ?
ਸ਼ਹਿਰ ਚੱਲਿਆ।
ਅੱਛਾ, ਸ਼ਹਿਰ ਚੱਲੇ ਹੋ। ਆਉਂਦੇ ਹੋਏ ਨਾ ਪ੍ਰਸ਼ਾਦ ਲਈ ਆਓ ਜੇ, ਬਾਬੇ ਦੀ ਸੁੱਖ ਸੁੱਖੀ ਸੀ।
ਠੀਕ ਆ, ਲੈ ਆਉਂ।
ਰੁਕ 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 ਰੁਕ, ਐਕਸੀਡੈਂਟ ਹੋਇਆ ਪਿਆ ਮੈਨੂੰ ਲੱਗਦਾ।
ਆਪਾਂ ਕੀ ਲੈਣਾ, ਆਪਾਂ ਚੱਲਦੇ ਹਾਂ, ਨਮਾਜ਼ ਦਾ ਟਾਈਮ ਹੋਇਆ ਪਿਆ, ਕਿਉਂ ਪੰਗੇ 'ਚ ਪੈਣਾ।
ਜਾ ਅੱਲਾ।
ਡੈਡੀ, ਮੈਨੂੰ ਲੱਗਦਾ ਐਕਸੀਡੈਂਟ ਹੋਇਆ ਪਿਆ।
ਉਹ ਪਾਪਾ ਕੀ ਲੈਣਾ, ਆਪਾਂ ਕੰਮ ਚੱਲਿਆ, ਚੱਲਦੇ ਆ।
ਚਲੋ ਡੈਡੀ, ਆਪਾਂ ਪੰਗੇ 'ਚ ਕਿਉਂ ਪੈਣਾ?
ਮੇਰੇ ਲੱਗਦਾ ਐਕਸੀਡੈਂਟ ਹੋਇਆ ਪਿਆ।
ਉਹ ਇਹਦੇ ਚੱਕਰਾਂ 'ਚ ਕਿਉਂ ਪੈਣਾ, ਦੁਕਾਨਾਂ ਬੰਦ ਹੋ ਜਾਣੀਆਂ, ਲੀੜੇ ਖਰੀਦਣੇ ਆਪਾਂ।
ਚੱਲ ਠੀਕ ਆ ਮੰਗੇ, ਆਪਾਂ ਕਿਉਂ ਟੈਨਸ਼ਨ 'ਚ ਪੈਣਾ, ਆਪਾਂ ਚੱਲਦੇ ਹਾਂ।
ਮੈਨੂੰ ਲੱਗਦਾ ਐਕਸੀਡੈਂਟ ਹੋਇਆ ਪਿਆ।
ਆਪਾਂ ਜ਼ਰੂਰੀ ਕੰਮ ਚੱਲੇ ਆ, ਕਿਉਂ ਪੰਗੇ 'ਚ ਪੈਣਾ, ਚੱਲੋ।
ਨਹੀਂ ਤਾਰੀ, ਕੰਮ ਨਾਲੋਂ ਪਹਿਲਾਂ ਇਹਦੀ ਜਾਨ ਜ਼ਰੂਰੀ ਏ। ਚਲ ਆ ਚੱਕੀਏ ਇਹਨੂੰ। ਉਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਉਹਦੀ ਵੀਡੀਓ ਬਣਾਈ ਜਾਂਦੇ ਜੇ, ਫੋਟੋਆਂ ਖਿੱਚੀ ਜਾਂਦੇ ਜੇ, ਤੁਸੀਂ ਉਹਦੀ ਜਾਨ ਨਹੀਂ ਬਚਾ ਸਕਦੇ। ਚਲੋ ਫੜੋ, ਚੁੱਕੋ ਉਹਨੂੰ।